ਮਹਾਰਾਜ ਦੀ ਬਾਣੀ ਪੜ੍ਹੋ, ਅਰਦਾਸ ਕਰੋ ਤੇ ਇੱਕ ਬਚਨ ਯਾਦ ਰੱਖਿਓ, ਮਹਾਰਾਜ ਜੀ ਦੀ ਬਾਣੀ ਦਾ ਆਉਂਦਾ ਬੰਦ ਖਲਾਸੀ ਭਾਣੇ ਹੋਏ, ਹੋਰ ਆਖ ਨਾ ਸਕੈ ਕੋਈ, ਜੇ ਕੋ ਖਾਇਕ ਆਖਣ ਪਾਏ ਉਹ ਜਾਣੇ।
ਹੋਏ ਸਕੈ ਕੋਏ। ਪਾਏ ਜੇਤੀਆ ਮੋਹਿ ਖਾਏ।
ਭਾਣੇ ਵਿੱਚ ਰਹਿਣਾ ਹੀ ਸਾਡੀ ਗੁਰਸਿੱਖਾਂ ਦੀ ਮੁਕਤੀ ਹੈ।
ਹਾਂ,
ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ।
ਪਹਿਰੇ ਜਾਏ ਮਨੁੱਖ।
ਇਹ ਸਾਨੂੰ ਮਾਈਆਂ ਕਈ ਵੇਲੇ ਘੇਰ ਲੈਂਦੀਆਂ, ਬਾਬਾ ਜੀ ਤੁਸੀਂ ਸਾਡੇ ਤੇ ਟੁੱਚਾਂ ਲਾਇਆ ਏ, ਤੇ ਪੈਰ ਪਹਿਲਾਂ ਤੁਸੀਂ ਛੱਡਦੀਆਂ। ਜਦੋਂ ਘਰ ਦੇ ਵਿੱਚ ਦੁੱਖ ਕਲੇਸ਼ ਕਿਤੇ ਦਰਖਤਾਂ ਜਾਂ ਕੰਧਾਂ ਕੁਰਸੀਆਂ ਦੇ ਨਹੀਂ, ਸਾਡੇ ਆਪਣੇ ਆ।
ਸੱਤ
ਗੁਰਸਿੱਖਾਂ ਦੇ ਘਰੋਂ ਧੀਆਂ ਵਿਆਹੋ, ਗੁਰਸਿੱਖਾਂ ਦੇ ਘਰੋਂ ਧੀਆਂ ਲੈ ਕੇ ਆਓ, ਕਦੀ ਕਲੇਸ਼ ਨਹੀਂ ਹੋਣਾ। ਗੁਰਸਿੱਖ ਰਿਸ਼ਤੇ ਜੋੜ ਲੈਂਦੇ ਨੇ ਮਜ਼ਾਰਾਂ ਵਾਲਿਆਂ ਦੇ ਨਾਲ। ਅਗਲੀ ਕਹਿੰਦੀ ਮੈਂ ਤਾਂ ਵੀਰਵਾਰ ਨੂੰ ਦੀਵਾ ਜਗਾ ਕੇ ਆਉਣਾ ਪੀਰਾਂ ਦੇ, ਫਿਰ ਸਾਡੀ ਸੋਚ ਕਿਵੇਂ ਮਿਲੂਗੀ? ਜਿੱਥੇ ਮੈਂਟੈਲਿਟੀ ਮੈਚ ਹੁੰਦੀ ਆ ਨਾ, ਉੱਥੇ ਕਦੇ ਵੀ ਕਲ ਕਲੇਸ਼ ਨਹੀਂ। ਇਸ ਲਈ ਗੁਰਮਰਿਆਦਾ ਰਹਿਤ ਮਰਿਆਦਾ ਅੰਦਰ ਰਵਾਂਗੇ ਤਾਂ ਸੁਖੀ ਰਵਾਂਗੇ, ਨਹੀਂ ਤਾਂ ਜਨਮ ਵੇਲੇ ਵੀ ਇਹ, ਨਾਮ ਕਰਨ ਵੇਲੇ ਵੀ ਬਾਣੀ ਜਪਜੀ ਸਾਹਿਬ ਦਾ ਜਾਪ, ਤੇ ਜਦੋਂ ਚਾਲਾ ਵੱਜਣਾ ਉਦੋਂ ਵੀ ਗ੍ਰੰਥੀ ਸਿੰਘ ਨੇ ਜਪਜੀ ਸਾਹਿਬ ਦਾ ਜਾਪ ਤੇ ਛੇ ਪੌੜੀਆਂ ਆਨੰਦ ਸਾਹਿਬ ਪਹਿਲਾਂ ਕਰਨੀ। ਜਦ ਹਰ ਥਾਂ ਸਾਡਾ ਗੁਰੂ ਸਾਡੇ ਤੋਂ ਅੱਗੇ ਹੋ ਕੇ ਚੱਲਦਾ, ਤੇ ਆਪਾਂ ਕਾਹਤੇ ਡੋਲੂ ਚੱਕ ਕੇ ਕਦੀ ਕਿਤੇ ਦੁੱਧ ਪਾਉਣ ਤੁਰ ਪੈਂਦੇ ਆ, ਕਦੀ ਕਿਤੇ ਦੀਵੇ ਜਗਾਉਣ ਜਗਾ ਜਾਂਦੇ। ਇੱਥੇ ਮਹਾਰਾਜ ਕਹਿੰਦੇ ਨਾਮ ਤੇਰੋ ਆਰਤੀ,
ਮਚਨ ਮੁਰਾਰੇ।
ਇੱਥੇ ਹੀ ਨਾਮ ਦੀ ਆਰਤੀ, ਨਾਮ ਦਾ ਹੀ ਦੀਵਾ ਜਗਾਉਣਾ, ਆਪਣੇ ਜੀਵਨ 'ਚ ਸੁਧਾਰ ਲਿਆਈਏ।
ਹਾਂ
ਬਾਣੀ ਬਾਣੇ ਦੇ ਧਾਰਨੀ ਮੈਂ ਨਹੀਂ ਕਹਿੰਦਾ ਬਣੋ, ਪਹਿਲਾਂ ਇਨਸਾਨ ਬਣੋ। ਬਾਣੀ ਸਾਡੇ ਅੰਦਰ ਦਇਆ, ਧਰਮ, ਹਿੰਮਤ, ਮੋਹ ਤੇ ਸਾਹਿਬ ਨਾਲ ਮਿਲਾਪ ਪੈਦਾ ਕਰਦੀ ਹੈ। ਉਹ ਬਾਣੀ ਤਾਂ ਪ੍ਰਵਾਨ ਹੋਣੀ ਹੈ ਜੇ ਮਨ ਅੰਦਰ ਦਇਆ ਹੋਵੇ।
ਵਾਹ।
ਜੇ ਬਾਣੀ ਪੜ੍ਹੀ ਦਾ ਫਾਇਦਾ ਹੀ ਕੀ ਜੇ ਬੰਦੇ ਨੂੰ ਬੰਦਾ ਹੀ ਨਹੀਂ ਜਾਣਨਾ। ਇਸ ਲਈ ਪਹਿਲਾਂ ਗੁਰਬਾਣੀ ਨੂੰ ਸਮਝੀਏ, ਗੁਰਮਤ ਨੂੰ ਸਮਝੀਏ, ਕਕਾਰਾਂ ਦੀ ਮਰਿਆਦਾ ਨੂੰ ਸਮਝੀਏ, ਫੇਰ ਅੰਮ੍ਰਿਤਧਾਰੀ ਹੋਈਏ। ਮਹਾਰਾਜ ਦੇ ਚਰਨਾਂ ਵਿੱਚ ਸਦਾ ਹੀ ਅਰਦਾਸ ਕਰਿਆ ਕਰੋ, ਕਲਗੀਆਂ ਵਾਲਿਆ ਤੇਰੀਆਂ ਦਾਤਾਂ ਤੋਂ ਦੂਰ ਹੋ ਗਏ, ਕਿਰਪਾ ਕਰੋ ਸਾਨੂੰ, ਤੁਸੀਂ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜ ਰੱਖਦੇ ਆ। ਮਹਾਰਾਜ ਗੁਰੂ ਗ੍ਰੰਥ ਜੀ, ਗੁਰੂ ਪੰਥ ਜੀ ਦੇ ਨਾਲ ਸਾਨੂੰ ਜੋੜਨਾ ਕਰੋ। ਫੇਰ ਮਹਾਰਾਜ ਅਰਦਾਸ ਤੋਂ ਵੱਡੀ ਕੋਈ ਚੀਜ਼ ਨਹੀਂ, ਅਰਦਾਸ ਹੀ ਮਹਾਰਾਜ ਦੇ ਚਰਨਾਂ 'ਚ ਪ੍ਰਵਾਨ ਹੁੰਦੀ ਹੈ। ਅਰਦਾਸਾਂ ਕਰੀਏ, ਪਾਵਨ ਦਰਬਾਰਾਂ ਦੀ ਸੇਵਾ ਬਾਬਾ ਸਰਬਜੀਤ ਸਿੰਘ ਇਸੇ ਤਰ੍ਹਾਂ ਪਿਆਰ ਸਤਿਕਾਰ ਦੇ ਨਾਲ ਨਿਭਾਉਂਦੇ ਰਹਿਣ। ਵੀਰ ਗੁਰਚਰਨ ਸਿੰਘ ਸਾਡੇ ਪਿਆਰ ਵਾਲੇ ਨੇ, ਲੰਬਾ ਪਿਆਰ ਹੈ। ਗੁਰੂ ਕੀ ਸੰਗਤ, ਸੰਗਤ ਦੇ ਵਿੱਚ ਵੀਰ ਮਨਜੋਤ ਸਿੰਘ, ਇਹਨਾਂ ਦੇ ਸਾਰੇ ਪਿਆਰ ਵਾਲੀਆਂ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ। ਦਾਸ ਵੱਲੋਂ ਜੀਓ ਆਇਆਂ। ਮੂਵੀ ਵਾਲੇ ਵੀਰਾਂ ਦਾ ਧੰਨਵਾਦ, ਸਾਉਣ ਵਾਲੇ ਵੀਰਾਂ ਦਾ ਧੰਨਵਾਦ, ਗੁਰੂ ਕੀ ਸੰਗਤ ਦਾ, ਵਜ਼ੀਰਾਂ ਦਾ, ਸਾਰੇ ਹੀ ਮੁੱਖ ਸੇਵਾਦਾਰਾਂ ਦਾ ਧੰਨਵਾਦ।
ਬੇਅੰਤ ਖਜ਼ਾਨੇ ਭੇਟ ਹੋਏ। ਇਹ ਸਤਿਕਾਰ ਗੁਰੂ ਕੇ ਇਤਿਹਾਸ ਦਾ। ਆਓ ਹੁਣ ਆਪਾਂ ਸਮਾਪਤੀ ਕਰੀਏ ਤੇ ਇਹ ਪੰਥ ਦਾ ਜਥਾ ਅਸੀਂ ਜਿੱਥੇ ਵੀ ਜਾਈਦਾ ਤੇ ਨਿਹੰਗ ਸਿੰਘਾਂ ਤੇ ਭੁਝੰਗ ਸਿੰਘਾਂ ਦੇ ਜਕਾਰੇ ਗਜਾ ਕੇ ਸਮਾਪਤੀ ਕਰਨੀ ਹੈ। ਸਿੰਘ ਸਾਹਿਬ ਬਾਬਾ ਨਾਗਰ ਸਿੰਘ ਸਾਹਿਬ ਜੀ, ਜਿਹੜੇ ਪੰਥ ਦੇ ਸਾਰੇ ਹੀ ਦਲ ਪੰਥ ਦੇ ਨਿਹੰਗ ਸਿੰਘਾਂ ਨੂੰ ਆਪਣਾ ਪਰਿਵਾਰ ਜਾਣ ਕੇ ਉਹਨਾਂ ਦਾ ਦੁੱਖ ਸੁੱਖ ਆਪਣੇ ਪਰਿਵਾਰ ਵਾਂਗੂ ਮੰਨ ਕੇ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਆ।
ਸੱਤ।
ਮੈਂ ਪਹਿਲਾਂ ਬੇਨਤੀ ਕੀਤੀ ਸੀ ਨਾ, ਨਿਹੰਗ ਸਿੰਘਾਂ ਨੂੰ ਕੋਈ ਨਹੀਂ ਬ੍ਰਹਮ ਗਿਆਨੀ ਸਮਝਦਾ। ਅਸੀਂ ਨੀਲੇ ਬਾਣੇ ਹੀ ਦੇਖ ਲੈਂਦੇ ਆ, ਇਹ ਤਾਂ ਨਿਹੰਗ ਸਿੰਘ ਹੈ। ਨਿਹੰਗ ਸਿੰਘ ਵਿੱਚ ਬ੍ਰਹਮ ਗਿਆਨੀ ਜਪੀ ਤਪੀ ਹਟੀ ਯੋਧੇ ਪੜ੍ਹੇ ਲਿਖੇ, ਜਿਨ੍ਹਾਂ ਤੋਂ ਅਸੀਂ ਵਿੱਦਿਆ ਲਈ ਆ ਨਾ, ਆਦਿ ਬਾਣੀ ਦੀ, ਦਸਮ ਬਾਣੀ ਦੀ ਸਤਿਕਾਰਯੋਗ ਸਾਡੇ ਉਸਤਾਦ ਮਹਾਂਕਾਲ ਸਰੂਪ ਬਾਬਾ ਬਲਕਾਰ ਸਿੰਘ ਜੀ, ਉਹਨਾਂ ਨੇ ਦੋ ਵਾਰ ਐਮ ਏ ਕੀਤੀ ਹੈ ਇੰਗਲਿਸ਼ ਦੀ, ਤੇ ਉਹਨਾਂ ਨੂੰ ਪ੍ਰੋਫੈਸਰ ਦਾ ਜਿਹੜਾ ਅਹੁਦਾ ਮਿਲਿਆ ਤੇ ਲੱਗਦਿਆਂ ਨੂੰ ਇਹ ਕਿਹਾ ਵੀ ਤੁਹਾਨੂੰ ਨੱਬੇ ਤੋਂ ਲੈ ਕੇ ਲੱਖ ਰੁਪਏ ਤੱਕ ਅਸੀਂ ਸੈਲਰੀ ਦਿਆ ਕਰਾਂਗੇ ਮਹੀਨੇ ਬਾਅਦ।
ਹਾਂ ਹਾਂ
ਪਰ ਉਹਨਾਂ ਨੇ ਗੁਰੂ ਕੇ ਖਾਲਸੇ ਨੂੰ, ਭੁਝੰਗੀ ਸਿੰਘਾਂ ਨੂੰ ਆਦ ਦਰਬਾਰ, ਦਸਮ ਦਰਬਾਰ ਤੇ ਸਰਬਲੋ ਦਰਬਾਰ ਦੀ ਸੰਥਿਆ ਦੀ ਸੇਵਾ ਲਈ ਨਿਸ਼ਕਾਮ ਕਰਦੇ ਨੇ। ਮੈਂ ਤਾਂ ਬਚਨ ਕੀਤੇ, ਪੰਥ ਵਿੱਚ ਬ੍ਰਹਮ ਗਿਆਨੀ ਜਪੀ ਤਪੀ ਪਾੜੇ ਬਹੁਤ ਨੇ, ਸਾਡੀ ਦੇਖਣ ਵਾਲੀ ਜਿਹੜੀ ਸੁਰਤੀ ਨਹੀਂ। ਬਾਬਾ ਜੀ ਨੇ ਬਚਨ ਕੀਤੇ ਸੀ, ਸਤਿਕਾਰਯੋਗ ਬਾਬਾ ਨਾਗਰ ਸਿੰਘ ਜੀ ਨੇ, ਨਿਹੰਗਾ ਸਿੰਘਾਂ ਦੀ ਸ਼ੋਭਾ ਪੰਥ ਦੀ ਸ਼ੋਭਾ, ਘੋੜਿਆਂ ਦੀ ਸ਼ੋਭਾ ਗੁਰੂ ਕੇ ਸ਼ਹੀਦ ਸਿੰਘਾਂ ਦੀ ਸ਼ੋਭਾ। ਉਹਨਾਂ ਦੇ ਬਚਨਾਂ ਤੇ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਇੱਥੇ ਸਟੇਜਾਂ ਤੇ ਖੜੇ ਹੋਏ ਆ। ਆਓ ਮਹਾਰਾਜ ਦੇ ਚਰਨਾਂ ਵਿੱਚ ਪੰਥ ਦੀ ਏਕਤਾ ਵਾਸਤੇ, ਗ੍ਰੰਥ ਦੀ ਏਕਤਾ ਵਾਸਤੇ, ਸਾਹਿਬਾਂ ਦੀ ਬਾਣੀ ਦੇ ਸਤਿਕਾਰ ਵਾਸਤੇ ਅਰਦਾਸਾਂ ਕਰੀਏ ਤੇ ਨਿਹੰਗ ਸਿੰਘਾਂ ਤੇ ਭੁਝੰਗ ਸਿੰਘਾਂ ਦੇ ਜਥੇ ਨੂੰ ਹੁਣ ਆਪਾਂ ਗਜਾਉਣ ਲੱਗੇ ਆ। ਤੇ ਸਾਰੀ ਦੁਨੀਆ ਕਹਿੰਦੀ ਹੈ ਜੀ ਆਪਾਂ ਜਕਾਰਾ ਬੁਲਾਉਣਾ, ਤੇ ਗੁਰੂ ਕੇ ਖਾਲਸੇ ਜਕਾਰੇ ਗਜਾਉਂਦੇ ਨੇ। ਆ ਜਕਾਰੇ ਗਜਾਏ ਕਰਕੇ ਨੌਸ਼ਹਿਰੇ ਦਾ ਜੰਗ ਜਿੱਤਿਆ, ਤੇ ਆਪਾਂ ਉਹ ਜਕਾਰਾ ਗਜਾਉਣਾ, ਚਾਹੇ ਥੋੜੇ ਹੀ ਸਰੀਰ ਆ।
ਹਾਂ ਹਾਂ
ਮਹਾਰਾਜ ਨੂੰ ਬਹੁਤਿਆਂ ਦੀ ਲੋੜ ਨਹੀਂ, ਕੰਡੇ ਬਹੁਤੇ ਹੁੰਦੇ ਨੇ ਤੇ ਫੁੱਲ ਟਾਵੇਂ ਟਾਵੇਂ।
ਹਾਂ ਸੱਤ।
ਤੇ ਮਹਾਰਾਜ ਨੇ ਕਿਹਾ ਸ਼ੇਰਾਂ ਦੀ ਭੀੜ ਹੋ ਜਵੇ ਤੇ ਫਿਰ ਗੱਲ ਕਿੱਦਾਂ ਬਣੂਗੀ, ਬੱਗ ਭੇਡਾਂ ਦੇ ਤੇ ਸ਼ੇਰ ਟਾਵੇਂ ਟਾਵੇਂ।
ਵਾਹ।
ਮਹਾਰਾਜ ਕਿਰਪਾ ਕਰਨ, ਹਾਜ਼ਰੀਆਂ ਪ੍ਰਵਾਨ ਕਰਨ। ਆਓ ਗੁਰੂ ਖਾਲਸੇ ਦੇ ਪੁਰਾਤਨ ਜਕਾਰੇ ਨੂੰ ਆਪਾਂ ਸਰਵਣ ਕਰੀਏ ਤੇ ਸਾਰੀ ਜਿਹੜੀ ਥਕਾਵਟ ਹੈ ਉਹ ਦੂਰ ਕਰੀਏ। ਇਹ ਜਕਾਰੇ ਚਮਕੌਰ ਦੀ ਗੜ੍ਹੀ ਵਿੱਚ ਗੂੰਜੇ, ਨੌਸ਼ਹਿਰੇ ਦੇ ਜੰਗ ਵਿੱਚ ਗੂੰਜੇ ਤੇ ਫਤਿਹ ਦੀ ਪ੍ਰਾਪਤ ਹੋਈ। ਆਪਾਂ ਆਪਣੇ ਤੇ ਫਤਿਹ ਦੀ ਪ੍ਰਾਪਤ ਕਰੀਏ। ਆਓ ਨਿਹੰਗ ਸਿੰਘਾਂ ਭੁਝੰਗ ਸਿੰਘਾਂ ਦੇ ਪਾਵਨ ਜਕਾਰੇ ਨੂੰ ਗਜਾਈਏ ਜੀ।
ਗੱਜ ਕੇ ਜਕਾਰੇ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਬਾਕੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਰੱਖ ਲਿਓ ਫਰਦ ਬਾਰੇ ਦੀ, ਹਠਿਓ ਤਪਿਓ ਸ਼ਹੀਦੋ ਸਿੰਘ, ਸਰਬੱਤ ਗੁਰੂ ਖਾਲਸਾ
ਸਿੰਘ ਸਾਹਿਬ ਜੀ ਕੋ
ਸਤਿ ਸ੍ਰੀ ਅਕਾਲ। ਲਾਲ ਫੌਜਾਂ ਦੇ ਮਾਲਕ ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ। ਸੋਢੀ ਸੱਚੇ ਪਾਤਸ਼ਾਹ ਜੀ, ਤੇਰਾ ਖਾਲਸਾ ਜਪੇ ਅਕਾਲ ਹੀ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਸਤਿਕਾਰਯੋਗ ਢਾਡੀ ਜਥਾ ਗਿਆਨੀ ਅੰਮ੍ਰਿਤਪਾਲ ਸਿੰਘ ਜੀ, ਨਿਹੰਗ ਸਿੰਘ ਜੀ, ਤਰਨਾ ਦਲ ਵਾਲੇ ਬੋੜੇ ਨਗਰ ਤੋਂ, ਜਿਨ੍ਹਾਂ ਨੇ ਆਪ ਜੀ ਨੂੰ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦੇ ਨੌਸ਼ਹਿਰੇ ਦੀ ਜੰਗ ਦਾ ਹਾਲ ਸਰਵਣ ਕਰਾਇਆ ਹੈ, ਇਤਿਹਾਸ ਸਰਵਣ ਕਰਾਇਆ ਹੈ, ਨਿਹੰਗਾ ਸਿੰਘਾਂ ਦੀ ਮਰਿਆਦਾ ਬਾਰੇ ਚਾਨਣਾ ਪਾਇਆ ਹੈ। ਇਹਨਾਂ ਦਾ ਸਮੂਹ ਸਾਧ ਸੰਗਤ ਵੱਲੋਂ ਹੱਥ ਜੋੜ ਕੇ ਧੰਨਵਾਦ ਕੀਤਾ ਜਾਂਦਾ ਹੈ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਗੁਰਬਾਣੀ, ਗੁਰ ਮਰਿਆਦਾ, ਗੁਰ ਇਤਿਹਾਸ ਸਰਵਣ ਕਰਾਉਂਦੇ ਰਹਿਣ। ਸੋ ਸਾਧ ਸੰਗਤ ਜੀਓ, ਹੁਣ ਆਪ ਜੀ ਨੂੰ ਪੰਦਰਾਂ ਕੁ ਮਿੰਟ ਵਾਸਤੇ ਇੱਕ ਕਵਿਤਾ ਨਿਰਮੋਹਗੜ੍ਹ ਤੋਂ ਮਹਾਂਪੁਰਖ ਸੰਤ ਬਾਬਾ ਹਰਨਾਮ ਸਿੰਘ ਜੀ, ਨਿਹੰਗ ਸਿੰਘ ਜੀ ਰੋਡੇ ਵਾਲਿਆਂ ਦੇ ਨਗਰ ਤੋਂ ਨਿਹੰਗ ਸਿੰਘ ਹਾਜ਼ਰ ਹੋਏ ਹਨ। ਉਹ ਆਪ ਜੀ ਨੂੰ ਕਵੀਸ਼ਰੀ ਦੀ ਇੱਕ ਕਵਿਤਾ ਸਰਵਣ ਕਰਾਉਣਗੇ। ਉਪਰੰਤ ਸੰਗਤ ਦੇ ਵਿੱਚ ਇੱਕ ਬੱਚਾ ਛੇ ਸਾਲ ਦੀ ਉਮਰ ਹੈ, ਉਹ ਆਪ ਜੀ ਨੂੰ ਕਵਿਤਾ ਦੇ ਰੂਪ ਦੇ ਵਿੱਚ ਜਫਰਨਾਮਾ ਸਰਵਣ ਕਰਾਉਣਗੇ। ਉਪਰੰਤ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦੇ ਜਾਪ ਅਰਦਾਸ ਬੇਨਤੀ ਹੋਵੇਗੀ। ਇਸੇ ਤਰ੍ਹਾਂ ਇਕਾਗਰਤਾ ਬਣਾਈ ਰੱਖਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਨਨ ਕੀ ਪ੍ਰਤਿਪਾਲ ਕਰੈ ਨਿਸੰਤ ਉਬਾਰ ਗਨੀ ਮਨ ਗਾਰੈ, ਪਸ ਪਸੂ ਨਗ ਨਾਗ ਨਰਾਤਪ ਸਰਬਸ ਮੈਂ ਸਭ ਕੋ ਪਤਿਪਾਰੈ।
ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ, ਦੀਨ ਦਿਆਲ ਦਿਆਨਿਧ ਦੋਖ ਨ ਦੇਖਤ ਹੈ ਪਰ ਦੇਤ ਨਾ ਹਾਰੈ।
ਬੇਨਤੀ ਮੇਰੀ ਹੈ ਬੇਨਤੀ ਸੰਗਤੇ ਗੁਰਾਂ ਦੀਏ, ਕਹਿ ਦਿਓ ਵਾਹਿਗੁਰੂ।
ਅੰਤਰਯਾਮੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠੀ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ ਜੀ। ਕਵਿਸ਼ਰੀ ਜਥੇ ਦੀ ਫਤਿਹ ਦੋਵੇਂ ਹੱਥ ਜੋੜ ਕੇ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਨ੍ਹਾਂ ਗੁਰਮੁਖ ਪਿਆਰਿਆਂ ਦੀ ਬਰਸੀ ਦੇ ਸੰਬੰਧ ਦੇ ਵਿੱਚ ਆਪਾਂ ਜੁੜ ਬੈਠੇ ਹਾਂ, ਜਿਨ੍ਹਾਂ ਦੀ ਗੁਰਬਾਣੀ ਗਵਾਹੀ ਭਰਦੀ ਹੈ, ਜਿਨ੍ਹਾਂ ਦੀ ਸੰਦੜਿਆਂ ਦੁਰਮਤ ਵੰਜੈ, ਜਿਨ੍ਹਾਂ ਦੇ ਦਰਸ਼ਨ ਕਰਦਿਆਂ ਹੀ ਭੈੜੀ ਮੱਤ ਦੂਰ ਹੋ ਜੇ, ਜਿਨ੍ਹਾਂ ਦੀ ਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ, ਹੋ ਟੁੰਡੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਮਨ ਕੀ ਕਟੀਐ ਮੈਂ ਸਾਧ ਸੰਗ ਉਠਿਆ, ਮਨ ਕੀ ਕਟੀਐ ਮੈਂ ਸਾਧ ਸੰਗ ਉਠਿਆ। ਬਾਣੀ ਬਾਣੀ ਦੇ ਧਾਰਨੀ ਰਾਮ ਰਸੀਏ ਸਾਧੂ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਬਾਣੀ ਦੇ ਲੇਖੇ, ਬਾਣੇ ਦੇ ਲੇਖੇ, ਗੁਰੂ ਦੇ ਲੇਖੇ, ਸੇਵਾ ਦੇ ਲੇਖੇ ਲਾਇਆ। ਧੰਨ ਧੰਨ ਬਾਬਾ ਸ੍ਰੀ ਮਾਨ ਇੱਕ ਸੌ ਅੱਠ ਸੰਤ ਬਾਬਾ ਹਰਨਾਮ ਸਿੰਘ ਜੀ ਨਿਹੰਗ ਸਿੰਘ ਜੀ ਰੋਡੇ ਵਾਲੇ, ਜਿਨ੍ਹਾਂ ਦਾ ਜਨਮ ਪਾਕਿਸਤਾਨ ਦੇ ਜ਼ਿਲ੍ਹੇ ਸਰਗੋਧੇ ਦੇ ਰੋਡੇ ਪਿੰਡ ਵਿੱਚ ਹੋਇਆ। ਧੰਨ ਮਾਤਾ ਕਰਤਾਰ ਕੌਰ ਜੀ ਦੀ ਕੁੱਖੋਂ ਜਾਏ ਨੇ, ਪਿਤਾ ਹਰਬੰਸ ਸਿੰਘ ਜੀ ਦੇ ਗ੍ਰਹਿ ਨੂੰ ਭਾਗ ਲਾਏ ਨੇ। ਅੱਜ ਉਹਨਾਂ ਦੇ ਜੀਵਨ ਦਾ ਇੱਕ ਅਨੋਖਾ ਕੌਤਕ ਆਪ ਜੀ ਦੇ ਸਨਮੁਖ ਇਹ ਨਿਰਮੋਹਗੜ੍ਹ ਵਾਲਾ ਜਥਾ ਬਿਆਨ ਕਰਨ ਜਾ ਰਿਹਾ ਹੈ। ਸੰਨ ਉੱਨੀ ਸੌ ਛੱਬੀ ਦੇ ਵਿੱਚ ਜਦੋਂ ਸੰਤ ਜੀ ਕੁਕੜਾ ਬੀੜਾ ਪਿੰਡ ਦੇ ਵਿੱਚ ਸਨ, ਉਥੇ ਧਰਮਸ਼ਾਲਾ ਦੇ ਵਿੱਚ ਨਿਤਨੇਮ ਕਰਦੇ, ਗੁਰਬਾਣੀ ਪੜ੍ਹਦੇ, ਕੀਰਤਨ ਕਰਦੇ, ਸੰਗਤਾਂ ਆਪ ਮੁਹਾਰੇ ਸੰਤਾਂ ਦੇ ਨਾਲ ਜੁੜੀਆਂ, ਦੂਰ ਦੁਰਾਡੇ ਤੋਂ ਹੋਰ ਵੀਆਂ ਸੰਗਤਾਂ ਸੰਤਾਂ ਦੇ ਨਾਲ ਜੁੜੀਆਂ। ਨਾਲ ਹੀ ਗੜ੍ਹ ਸ਼ੰਕਰ ਦੇ ਇਲਾਕੇ ਦੇ ਵਿੱਚ ਇੱਕ ਘਟਨਾ ਵਾਪਰੀ, ਜੋ ਕਿ ਕਾਲਜ ਦੇ ਵਿੱਚ ਰਹਿੰਦੇ ਮੁੰਡਿਆਂ ਦੇ ਪੜ੍ਹਦੇ ਸਨ।
ਉਹ ਹਾਕੀ ਖੇਡਦੇ ਸਨ ਸ਼ਾਮ ਨੂੰ। ਹਾਕੀ ਖੇਡਦਿਆਂ ਇੱਕ ਦਿਨ ਕੀ ਹੋਇਆ, ਉਹ ਪਿੰਡ ਤੋਂ ਮੁਰਗਾ ਲੈ ਕੇ ਆਏ ਤੇ ਵੱਢ ਕੇ ਬਣਾਇਆ ਤੇ ਉਧਰੋਂ ਮੁਸਲਮਾਨਾਂ ਦੇ ਮੁੰਡੇ ਆ ਗਏ। ਇਹ ਜੋ ਗੜ੍ਹ ਸ਼ੰਕਰ ਦਾ ਇਲਾਕਾ ਸੀ, ਸਾਰਾ ਮੁਸਲਮਾਨਾਂ ਦਾ ਹੋਇਆ ਕਰਦਾ ਸੀ। ਮੈਂ ਬੇਨਤੀ ਕਰਾਂ ਕਿ ਕੋਈ ਧਰਮ ਬੁਰਾ ਨਹੀਂ, ਬੁਰਾਈ ਆ ਜਾਏ ਤੋ ਹਰ ਇਨਸਾਨ ਬੁਰਾ ਹੈ। ਸੋ ਮੁਸਲਮਾਨਾਂ ਦੇ ਮੁੰਡੇ ਆ ਗਏ, ਕਹਿਣ ਲੱਗੇ ਆ ਜਾਓ ਬਾਈ ਖੇਡਦੇ ਹਾਂ। ਤਾਂ ਮੁੰਡੇ ਕਹਿਣ ਲੱਗੇ ਕਿ ਬਾਈ ਅਸੀਂ ਬਾਅਦ ਚ ਆਵਾਂਗੇ, ਅਸੀਂ ਤਾਂ ਮੁਰਗਾ ਬਣਾਇਆ, ਪਹਿਲਾਂ ਉਹ ਖਾਵਾਂਗੇ ਤੇ ਫੇਰ ਆਵਾਂਗੇ। ਉਹ ਮੁੰਡੇ ਪੁੱਛਣ ਲੱਗੇ ਕਿ ਮੁਰਗਾ ਕਿੱਥੋਂ ਆਇਆ? ਕਹਿੰਦੇ ਪਿੰਡੋਂ ਲਿਆਂਦਾ। ਕਿਵੇਂ ਬਣਾਇਆ? ਕਹਿੰਦਾ ਕੰਧ ਦੇ ਨਾਲ ਨੱਕ ਵੱਢ ਕੇ ਬਣਾਇਆ। ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਇੱਥੇ ਝਟਕਾ ਕਰਨਾ ਜਾਂ ਵੱਢਣਾ ਜ਼ੁਲਮ ਹੈ, ਮਨਾਹੀ ਹੈ। ਸੋ ਉਹਨਾਂ ਨੇ ਮੁਸਲਮਾਨਾਂ ਦੇ ਮੁੰਡਿਆਂ ਨੇ ਰੋਲਾ ਪਾ ਲਿਆ ਕਿ ਭਾਈ ਇਹਨਾਂ ਨੇ ਇੱਥੇ ਮੁਰਗਾ ਬਣਾਇਆ ਤੇ ਬਣਾਇਆ ਕਿਉਂ, ਅਸੀਂ ਵੀ ਇਸੇ ਥਾਂ ਤੇ ਕੱਲ ਨੂੰ ਗਾਂ ਵੱਢਾਂਗੇ। ਪਿੰਡਾਂ ਦੇ ਵਿੱਚ ਰੋਲਾ ਪੈ ਗਿਆ।